ਭਗਤ ਸਿੰਘ ਸ਼ਹੀਦ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ ਬਈ, ਭਗਤ ਸਿੰਘ ਸ਼ਹੀਦ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ। ਵੀ ਉਹਦੀ ਹੋਵਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ, ਬਈ ਉਹਦੀ ਹੋਵਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ। ਬਈ ਪ੍ਰੇਮ ਦੀ ਖਾਤਰ ਤੁਰ ਪਈ, ਬਈ ਪ੍ਰੇਮ ਦੀ ਖਾਤਰ ਤੁਰ ਪਈ, ਕਹਿੰਦੀ ਰੱਬਾ ਮੇਲ ਕਰਾ। ਬਈ ਪ੍ਰੇਮ ਦੀ ਖਾਤਰ ਤੁਰ ਪਈ, ਕਹਿੰਦੀ ਰੱਬਾ ਮੇਲ ਕਰਾ। ਓ ਪਹੁੰਚੀ ਵਿੱਚ ਲਾਹੌਰ ਦੇ, ਉਹ ਪਹੁੰਚੀ ਵਿੱਚ ਲਾਹੌਰ ਦੇ, ਮਿਲੀ ਜੇਲ੍ਹ ਦਰੋਗੇ ਨੂੰ ਜਾ। ਉੱਤੋਂ ਹੁਕਮ ਹੋਇਆ ਸਰਕਾਰ ਦਾ, ਕਹਿੰਦੇ ਮੁਲਾਕਾਤ ਦਿਓ ਕਰਾ। ਸੀਖਾਂ ਵਿੱਚੋਂ ਤੱਕਿਆ ਸ਼ੇਰ ਨੇ, ਇੱਕ ਸੁੰਦਰੀ ਖੜ੍ਹੀ ਸੀ ਆ। ਬਈ ਸੀਖਾਂ ਵਿੱਚੋਂ ਤੱਕਿਆ ਸ਼ੇਰ ਨੇ, ਇੱਕ ਸੁੰਦਰੀ ਖੜ੍ਹੀ ਸੀ ਆ। ਉਹ ਸੁੰਦਰੀ ਤੱਕ ਕੇ ਬੋਲਿਆ, ਦੇਵੀ ਦੱਸ ਤੂੰ ਕੌਣ ਏ, ਤੂੰ ਕਿਵੇਂ ਗਈ ਏ ਆ? ਤੇਰੀ ਹੋਵਣ ਵਾਲੀ ਨਾਰ ਸੁਣ ਕੇ ਨੀ ਗਿਆ ਰਹਿ, ਤੇਰੀ ਹੋਵਣ ਵਾਲੀ ਨਾਰ ਸੁਣ ਕੇ ਨੀ ਗਿਆ ਰਹਿ। ਮੈਂ ਖੂਨ ਦੀ ਹੋਲੀ ਖੇਲਣੀ, ਮੈਂ ਖੂਨ ਦੀ ਹੋਲੀ ਖੇਲਣੀ, ਤੂੰ ਪਿੱਛਾਂ ਪਰਤ ਕੇ ਜਾ। ਮੈਂ ਅੱਤਵਾਦ ਮੁਕਾਵਣਾ, ਮੈਂ ਅੱਤਵਾਦ ਮੁਕਾਵਣਾ, ਮੈਂ ਲੰਡਨ ਦੇ ਵਿੱਚ ਜਾ ਕੇ ਦਿੱਤਾ ਜਨਰਲ ਡਾਇਰ ਮੁਕਾ। ਮੈਂ ਲੰਡਨ ਦੇ ਵਿੱਚ ਜਾ ਕੇ ਦਿੱਤਾ ਜਨਰਲ ਡਾਇਰ ਮੁਕਾ। ਵੇ ਭਗਤ ਸਿੰਘ ਸ਼ਹੀਦ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ।